ਸੋ ਵੀਡੀਓ ਕੀ ਸੀ ਬੰਦ, ਜਿਹੜਾ ਆਪਣਾ ਪੈਕ ਆ ਉਹ ਖਤਮ ਹੋਣ ਵਾਲਾ ਆ ਇੰਟਰਨੈਟ ਵਾਲਾ, ਉਹਦਾ ਮੈਸੇਜ ਆ ਗਿਆ ਤੇ ਵੀਡੀਓ ਚੱਲੀ ਬੰਦ। ਸੋ ਅੱਜ ਜਿਹੜਾ ਦਿਨ ਆ ਮੇਲੇ ਦਾ, ਅੱਜ ਦਿਨ ਜਿਹੜਾ ਮੇਲੇ ਅੱਜ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਆ, ਬਹੁਤ ਹੀ ਜ਼ਿਆਦਾ।
ਬਹੁਤ ਹੀ ਜ਼ਿਆਦਾ,
ਆਪਣਾ ਦਿਨ ਜਿਹੜਾ ਬਹੁਤ ਵਧੀਆ ਅੱਜ ਦਾ ਦਿਨ ਆ। ਸੋ ਸਾਡੇ ਘਰੇ ਛੋਟੀ ਕੁੜੀ ਨੇ ਜਨਮ ਲਿਆ ਸੀ ਆਹ ਦਿਨ। ਸੋ ਉਹਦਾ ਨਾਮ ਆ ਸਹਿਜਪ੍ਰੀਤ ਕੌਰ।
ਨਹੀਂ ਦੱਸਣਾ ਸੀ, ਤੁਸੀਂ ਹਰ ਇੱਕ ਗੱਲ ਦੱਸ ਦਿੰਦੇ ਹੋ।
ਪਤਾ ਹੀ ਆ ਸਾਰਿਆਂ ਨੂੰ ਜਨਮ ਦਿਨ ਸਹਿਜਪ੍ਰੀਤ ਦਾ।
ਨਹੀਂ ਦੱਸਣਾ ਸੀ, ਆਪਾਂ ਇਹਨਾਂ ਨੂੰ ਸਰਪ੍ਰਾਈਜ਼ ਦੇਣਾ ਸੀ।
ਸੋ ਉਹ ਸਰਪ੍ਰਾਈਜ਼ ਆਪਾਂ ਜਾਣਾ, ਉਹ ਨਹੀਂ ਦੱਸਣਾ ਆਪਾਂ ਕੀ ਦੇਣਾ ਆ, ਉਹ ਆਪਾਂ ਉਹ ਰੱਖਣਾ ਐਲੀਗੈਂਟਲੀ, ਕੀ ਕਹਿੰਦੇ ਹੁੰਦੇ ਆ, ਇਮੀਡੀਏਟਲੀ ਨਹੀਂ, ਉਹ ਰੱਖਾ ਆਪਣਾ, ਉਹ ਰੱਖਣਾ ਦੂਜਾ ਲੁਕੋ ਕੇ ਰੱਖਣਾ, ਵੀ ਪੰਜਾਬੀ 'ਚ ਗੱਲ ਕਰਨੀ।
ਇਮੀਡੀਏਟਲੀ।
ਸੋ ਸਹਿਜ ਦਾ ਹੈਗਾ ਬਰਥਡੇ, ਬਰਥਡੇ ਬਰਥਡੇ। ਸੋ ਅੱਜ ਆਪਾਂ ਸਹਿਜ ਨੂੰ ਦੇਣਾ ਸਰਪ੍ਰਾਈਜ਼। ਸੋ ਸਹਿਜ ਗਈ ਆ ਸਕੂਲ ਤੇ ਆਪਾਂ ਇੱਥੋਂ ਨਿਕਲਣਾ, ਨਾ ਆਪਾਂ ਅਮਨਦੀਪ ਨੂੰ ਦੱਸਿਆ ਨਾ ਆਪਾਂ ਰੋਸ਼ਨ ਭਾਈ ਨੂੰ ਦੱਸਿਆ। ਸੋ ਰਿਐਕਸ਼ਨ ਚੈੱਕ ਕਰਾਂਗੇ ਸਾਰਿਆਂ ਦਾ, ਇਹ ਰਿਐਕਸ਼ਨ ਜੋ ਵੀ ਹੁੰਦੇ ਨੇ।
ਰਿਐਕਸ਼ਨ।
ਸੋ ਆਪਾਂ ਚੈੱਕ ਕਰਾਂਗੇ ਸਹਿਜ ਦਾ ਬਰਥਡੇ ਆ। ਮਨਵੀਰ ਕੀ ਦੇਣਾ ਗਿਫਟ ਸਹਿਜ ਨੂੰ?
ਬੁੱਗੂ ਸਹਿਜ ਦਾ ਬਰਥਡੇ ਅੱਜ।
ਸਹਿਜ ਦਾ ਬਰਥਡੇ ਆ ਓਏ। ਚਾਚੀ ਗੱਲ ਕਰ ਰਹੇ ਸਾਰਿਆਂ ਨੂੰ, ਚਾਚੀ ਕਾਲ।
ਲੁਕ ਗਿਆ, ਲੁਕ ਗਿਆ, ਲੁਕ ਗਿਆ।
ਸੋ ਅੱਜ ਸਹਿਜ ਦਾ ਬਰਥਡੇ ਆ, ਆਪਾਂ ਜਾਣਾ ਆ। ਪਹਿਲਾਂ ਤਾਂ ਆਪਾਂ ਤਿਆਰੀ ਤੂਰੀ ਘਰ ਦੀ ਜੋ ਕੰਮ ਕਾਰ ਉਹ ਕਰ ਲਈਏ, ਵਿਹਲੇ ਹੋ ਜਾਈਏ। ਸੋ ਫਿਰ ਆਪਾਂ ਭੋਪਰ ਜਾਣਾ, ਭੋਪਰ ਕੋਈ ਚੀਜ਼ ਵਧੀਆ ਜੀ ਸਹਿਜ ਲਈ ਸਰਪ੍ਰਾਈਜ਼ ਉਹਲੇ ਦੇਖਾਂਗੇ। ਸੋ ਉਹਨੂੰ ਆਪਾਂ ਸਰਪ੍ਰਾਈਜ਼ ਦੇਵਾਂਗੇ ਤੇ ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। ਤੇ ਅੱਜ ਉਹਨਾਂ ਨੂੰ ਜਿਹੜਾ ਸਰਪ੍ਰਾਈਜ਼ ਆ ਉਹ ਤੁਸੀਂ ਸਾਰੇ ਜਾਣੇ ਦੇਖਣਾ।
ਉਹਦੇ ਬੱਚੇ।
ਹਾਂ ਬੱਚੇ, ਉਹ ਸਾਰਿਆਂ ਨੂੰ ਆਪਾਂ ਦੇਖਣਾ ਸਰਪ੍ਰਾਈਜ਼ ਕਿੱਦਾਂ ਦਾ ਆਪਾਂ ਦੇਣਾ ਉਹਨਾਂ ਨੂੰ, ਤੁਸੀਂ ਸਾਰਿਆਂ ਨੇ ਵੇਖਣਾ ਆ। ਸੋ ਬਲੌਗ ਨਾਲ ਸਾਰੇ ਜਾਣੇ ਬਣੇ ਰਹੋ ਤੇ ਘਰ ਦੇ ਕੰਮ ਕਾਰ ਕਰ ਲਈਏ, ਫਿਰ ਤਿਆਰ ਤਿਉਰ ਹੋ ਜਾਈਏ, ਤਿਆਰ ਤਿਉਰ ਹੋ ਕੇ ਕੰਮ ਕਾਰ ਕਰਕੇ। ਹਾਂਜੀ, ਹੈਂ ਬੱਚੇ ਆ, ਤੂੰ ਵੀ ਤਾਂ ਬੱਚਾ ਹੀ ਆ ਹੈਂ।
ਤੇ ਕੀ ਹੈ ਮੈਨੂੰ
ਸੋ ਬਣੇ ਰਹੋ ਸਾਰੇ ਜਣੇ ਬਲੌਗ ਦੇ ਨਾਲ, ਕਰਦੇ ਆ ਗੱਲਬਾਤ। ਸੋ ਲਵ you all.
ਕਹਿੰਨੀ
ਕੀ ਮੰਮੀ ਕਹਿੰਦੇ ਹੋ?
ਕੱਪੜੇ
ਆਹ ਕੀ ਸੇਲ ਲਈ ਭਾਂਡਿਆਂ ਦੀ?
ਭਾਂਡੇ ਮਾਂਜਣ ਲੱਗੀ ਆਂ, ਉਹ ਪਾਣੀ ਬਾਹਰ ਬਹੁਤ ਰੁਕਦਾ।
ਅੱਛਾ, ਇੱਥੇ ਮੰਜਣ ਲੱਗੇ ਆ।
ਮੈਂ ਕਿਹਾ ਇੱਥੇ ਮਾਂਜ ਲੈਨੀ, ਬਾਹਰ ਉੱਥੇ ਚਿੱਕੜ ਹੋਈ ਜਾਂਦਾ।
ਅੱਛਾ
ਗੱਡ ਉਹ ਸਾਫ਼ ਕਰਾਉਣ ਵਾਲਾ।
ਅੱਛਾ, ਸਾਡੇ ਨਾ ਬਾਹਰ ਪਾਣੀ ਰੁਕ ਜਾਂਦਾ, ਇੱਥੇ ਅਸੀਂ ਨਾ ਪਾਣੀ ਕਢਾਉਣਾ ਆ ਉਹ ਵਾਲਾ, ਉਹਦੇ ਕਰਕੇ ਇਦਾਂ ਚੱਕਰ ਜਿਹਾ ਪੈਣ ਡਿਆ ਆ। ਇੱਧਰ ਪ੍ਰੀਤੀ ਕੀ ਕਰਨ ਡਈ ਆ?
ਮਸ਼ੀਨ ਲੱਗੀ ਲਾਉਣ ਤੁਹਾਡੇ ਬੂਟ ਜਿਹੜੇ ਸੀ।
ਕਰ ਦੋ ਜਲਦੀ ਜਲਦੀ, ਫਿਰ ਆਪਾਂ ਜਾਣਾ ਆ, ਤਿਆਰ ਤਿਉਰ ਹੋ ਜੀ ਹਨਾ। ਸੋ ਮੰਮੀ ਲੱਗੇ ਪਏ ਆ।
ਮੈਂ ਕਿਹਾ ਕਰ ਦਵਾਂ ਮੈਂ ਹੁਣ ਹੁਣ। ਕਾਲੀ
ਕੀ ਕਹਿੰਦਾ ਇਹ ਮੰਮਾ, ਇਹ ਕੀ ਬੋਲਿਆ?
ਉਹਨੇ ਕਿਹਾ ਕਾਲੀ ਤੇ ਇਹ ਵੀ ਕਹਿੰਦਾ ਕਾਲੀ।
ਇਹ ਪ੍ਰੀਤੀ ਨੇ ਮੈਨੂੰ ਕਿਹਾ ਕਾਲੀ ਤੇ ਇਹ ਵੀ ਕਹਿੰਦਾ ਕਾਲੀ। ਓਏ ਕਾਲੀ ਕਾਲੀ ਨਾ ਕਰਿਆ ਕਰ। ਮੰਮੀ ਇਹਨੂੰ ਦੇ ਲਾ, ਇਹ ਮੈਨੂੰ ਏਦਾਂ ਕਹਿਣ ਲੱਗ ਪਿਆ ਆ ਹੁਣ।
ਨਹੀਂ ਬਸ ਇਹ ਖਾਓ ਤੁਸੀਂ ਖਾਣਾ, ਕਿਸੇ ਨੇ ਥੋੜ੍ਹੀ ਖਾਣਾ। ਜਿੱਦਾਂ ਹੀ ਤੁਸੀਂ ਬੋਲਬਾਣੀ ਬੋਲਣੀ ਉਦਾਂ ਦੀ ਇਹਨੇ ਬੋਲਣੀ। ਸਹੀ ਬੋਲੂਗਾ, ਸਹੀ ਬੋਲੂਗਾ। ਇਹਨੂੰ ਆਪੇ ਸਿਖਾਓ।
ਮੰਮੀ ਮੈਂ ਤਾਂ ਯਾਰ ਉਹਨੂੰ ਕੁਝ ਕਿਹਾ ਨਹੀਂ ਕੁਝ। ਆ ਪ੍ਰੀਤੀ ਨੇ ਹੁਣ ਮੰਮੀ ਕਿਹਾ ਹੋਣੀ, ਕਹਿੰਦੀ ਕਾਲੀ, ਉਹਨੇ ਵੀ ਕਾਲੀ ਕਿਹਾ।
ਤੂੰ ਨਹੀਂ ਕਿਹਾ ਪ੍ਰੀਤੀ, ਉਹਨੇ ਵੀ ਕਾਲੀ ਕਹਿ ਤਾ ਦੇਖ।
ਫਿਰ ਮੈਂ ਤਾਂ ਉਹਨੂੰ ਵੇਖ ਲਾ, ਪਾਪਾ ਹੀ ਕਹਿੰਦਾ ਮੈਨੂੰ ਵਧੀਆ ਤਰੀਕੇ ਨਾਲ, ਮੈਂ ਭਲਾ ਕਾਲੀ ਆ?
ਹਾਂ,
ਹੈਂ ਦੱਸ, ਮੈਂ ਕਾਲੀ ਆ?
ਜਿੱਦਾਂ ਦੀ ਆਪਾਂ ਨਿਆਣੇ ਨੂੰ ਸਿਖਾ ਲੈਣਾ ਵੀ ਉਦਾਂ ਦਾ ਹੀ।
ਕੱਪੜੇ ਪਾ ਮਨਵੀਰ। ਕੀ ਰੌਲਾ ਪਾਇਆ ਪ੍ਰੀਤੀ ਤੂੰ ਯਾਰ? ਇੱਧਰ ਆਇਆ।
ਓ ਮੰਮੀ ਆ ਦੇਖ ਲੈ ਯਾਰ, ਮੈਨੂੰ ਕਹਿੰਦੀ ਕੱਪੜੇ ਪਾ ਸੁੱਕਣੇ।
ਇਹ ਤੁਹਾਡਾ ਆਪਸ ਵਿੱਚ ਹੀ ਮਾਮਲਾ, ਮੇਰਾ ਵਿੱਚ ਇਹਦੇ ਕੋਈ ਲਿੰਕ ਨਹੀਂ ਹੈ। ਤੇਰੀ ਮਰਜ਼ੀ ਕਰਨਾ ਕੰਮ, ਇਹ ਇਹ ਉਹਦੇ ਨਾਲ ਸਾਥ ਦੇਣਾ ਜਾਂ ਨਹੀਂ ਦੇਣਾ, ਉਹ ਤੇਰੀ ਮਰਜ਼ੀ ਆ, ਆਪਾਂ ਨਹੀਂ ਕੁਛ ਵੀ ਕਰਦੇ। ਕਿਉਂਕਿ ਮੈਂ ਕਹੂੰਗੀ ਮੈਂ ਮਾੜੀ ਬਣ ਸਕਦੀ ਹਾਂ।
ਹੈ
ਜੇ ਮੈਂ ਕਿਹਾ ਵਿਕਰਮ ਆਹ ਕੰਮ ਤੂੰ ਨਹੀਂ ਕਰਨਾ, ਤੇਰਾ ਫਰਜ਼ ਨਹੀਂ, ਪਰ ਮੇਰਾ ਮੈਂ ਕਹਿਣਾ ਨਹੀਂ। ਜਨਾਨੀ ਦਾ ਕੰਮ।
ਆਜੋ ਜਨਾਨੀ ਜੀ, ਜਨਾਨੀ ਦਾ ਕੰਮ ਹੈ ਇਹ। ਉਧਰੋਂ ਹੋ ਗਈ ਨਾ ਨਾ ਨੁਕਰ।
ਥੱਲੇ ਥੱਲੇ ਲੱਗ ਜਾਣੇ ਕੱਪੜੇ, ਵਾਲ ਚੰਗੇ ਪੈ ਜਾਣੇ ਰਾਤ ਦੇ ਇਹਨਾਂ ਦੇ।
ਚੱਲ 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 ਚੱਲ। ਹੱਥ 'ਚ ਪੰਡ ਹਾਏ ਨੀ ਲੀੜਿਆਂ ਦੀ, ਹਾਏ ਨੀ ਜਿਗਰੇ ਸਾਡੇ ਗਾਡਰ ਨੀ। ਚੱਲਾਂ ਓਏ, ਕਿੱਥੇ ਚੱਲਾਂ ਹੈ? ਕਿੱਥੇ ਚੱਲਾਂ? ਕੀ ਲੈਣ ਚੱਲਾਂ ਮੇਰਾ ਪੁੱਤ? ਹੈ ਝੂਟੇ ਲੈਣ ਚੱਲਾਂ? ਕਿੰਨਾ ਚੱਲਾਂ? ਕਿੰਨਾ ਚੱਲਾਂ ਝੂਟੇ ਲੈਣ? ਮੈਂ ਕਹਿੰਦਾ ਪਿਆ ਤੈਨੂੰ, ਮੈਂ ਕਿਹਾ ਕਿੰਨਾ ਚੱਲਾਂ ਝੂਟੇ ਲੈਣ? ਆ ਮੰਨੂ ਸਾਡਾ ਕਹਿੰਦਾ ਚੀਜੀ ਲੈਣੀ ਆ, ਚੀਜੀ ਲੈਣ ਚੱਲੇ ਅਸੀਂ ਮੰਨੂ ਨਾਲ। ਹੈ ਚੀਜੀ ਲੈਣ ਚੱਲੇ ਆ? ਹੈ ਕਿੱਥੇ ਆ ਗਾਂ? ਹੋ ਗਾਂ ਆ। Bye bye tata. Hello hello guys, ਮੈਨੂੰ ਤੂੰ ਕਹ ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ ਲੋ ਜੀ, ਮਨਵੀਰ ਰੋਂਦਾ ਪਿਆ ਸੀ ਤੇ ਪ੍ਰੀਤੀ ਨੇ ਮਾੜਾ ਜਿਹਾ ਇਹਨੂੰ ਝਿੜਕ ਦਿੱਤਾ। ਸੋ ਫੇਰ ਰੋਈ ਜਾਵੇ ਰੋਈ ਜਾਵੇ। ਫੇਰ ਮੈਂ ਇਹਨੂੰ ਕਿਹਾ ਵੀ ਚੱਲ ਤੈਨੂੰ ਚੱਲ, ਮੈਂ ਕਿਹਾ ਤੈਨੂੰ ਚੀਜ਼ੀ ਲਿਆ ਦਿੰਦਾ ਆ। ਫੇਰ ਮੈਂ ਇਹਨੂੰ ਹੁਣ ਮਾੜਾ ਜਿਹਾ ਇੱਥੇ ਦੁਕਾਨ ਤੇ ਚੀਜ਼ ਲੈਣ ਚੱਲੇ ਆਪਾਂ। ਮੈਂ ਕਿਹਾ ਚੱਲ ਖੁਸ਼ ਹੋ ਜਾਊਗਾ। ਇਹ ਤਾਂ ਗੱਡੀ 'ਚ ਪਤੰਦਰ ਬਹਿ ਕੇ ਖੁਸ਼ ਹੋ ਗਿਆ। ਜੈ ਕਰਦਾ ਮੈਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਸਾਰਿਆਂ ਨੂੰ। ਚਲੋ ਜੀ ਮਿਲਦੇ ਆ ਤੁਹਾਨੂੰ। ਹੈਂ ਕਿੱਦਾਂ ਕੀ ਕਹਿੰਦਾ? ਹੌਲੀ ਹੌਲੀ ਗੱਡੀ ਹੌਲੀ। ਇੱਦੀ ਘੁੰਮੀ ਜਾਂਦਾ ਪਿਆ, ਲੈਣ ਦਿਆ ਨਹੀਂ ਕੁਛ, ਲੈਂਦਾ ਨਹੀਂ ਪਿਆ, ਲੈਂਦਾ ਨਹੀਂ ਪਿਆ। ਹੁਣ ਆਹ ਕੀ ਆ? ਆਹ ਕੀ ਆ? ਉਹ ਆ ਚੱਕ ਲਾ, ਆ ਫੜ ਇਹਨੂੰ, ਕਰ ਚੱਕ ਲਿਆ। ਬਸ ਚਲੀਏ। ਆਹ ਲੈ ਲਿਆ, ਇਹਦੇ ਵਿੱਚ ਆ, ਇਹਦੇ ਵਿੱਚ ਹੈਗਾ, ਫੜ ਇਹਨੂੰ। ਆਹ ਦੇਖੋ ਇੰਨਾ ਕੁਝ ਲੈ ਲਿਆ ਇਹਨੇ, ਹਜੇ ਵੀ ਨੀ ਇਹਨੂੰ ਰੱਜ ਆਉਣ ਡਿਆ। ਆਇਆ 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 ਓਏ ਓਏ ਓਏ।
ਆਹ ਕਿੱਥੋਂ ਲੈ ਕੇ ਆ ਗਿਆ?
ਆ ਗਈ।
ਉਹ ਇਹ ਕੀ ਆ? ਇੰਨੀਆਂ ਚੀਜ਼ੀਆਂ।
ਆ ਗਈ।
ਇਹ ਕਿੱਥੋਂ ਵੀ ਕੋਈ ਇੰਨੀਆਂ ਚੀਜ਼ਾਂ ਤੂੰ ਲੈ ਕੇ ਦਿੱਤੀਆਂ?
ਆਹੋ ਭਰਾਵਾ, ਕੁਰਕੁਰੇ ਕੁਰਕੁਰੇ ਆ, ਲੇਜ਼ ਕੁਰਕੁਰੇ ਆ, ਲੇਜ਼।
ਇਹ ਇਹਨੂੰ ਚੀਜ਼ਾਂ ਕਾਹਤੋਂ ਲੈ ਕੇ ਦਿੱਤੀਆਂ ਬਿੱਕੂ?
ਕੀ ਦਿਮਾਗ ਖਰਾਬ ਹੋਇਆ?
ਮੈਂ ਕਿਹਾ ਚੱਲ ਸਹਿਜ ਉਹਨਾਂ ਲਈ ਵੀ ਲੈ ਜਾਂਗੇ ਨਾ, ਮੈਂ
ਅੱਛਾ,
ਅੱਛਾ ਠੀਕ ਹੈ।
ਫਿਰ ਸਾਰਿਆਂ ਲਈ ਲੈ ਆਇਆ। ਤੇ ਮੈਂ ਕਿਹਾ ਚੱਲ ਬਰਥਡੇ ਵੀ ਉਹਨੂੰ ਉਹਨੂੰ ਵੀ ਦੇ ਦਾਂਗੇ।
ਫੇਰ ਠੀਕ ਆ। ਗੱਲ ਸੁਣ ਮੇਰੀ, ਬਿਨਾਂ ਚੱਲ ਮਾੜੇ ਜਿਹੇ ਜਾਈਏ ਭੋਗਪੁਰ।
ਹੂੰ ਕਿੱਥੇ? ਪਹਿਲਾਂ ਰੋਟੀ ਦੇ ਦਿਓ।
ਹਾਂਜੀ, ਸਾਰੇ ਕਹਿੰਦੇ ਸੀ, ਇਹ ਕਹਿੰਦਾ ਕਿ ਪਾਰਸਲ ਵਾਲੀ ਹੈ ਨਾ ਗੱਲ ਕੀਤੀ ਇਹਨੇ ਨਾ,
ਹਾਂ,
ਆਹੋ,
ਕਹਿੰਦੇ ਪਾਰਸਲ ਇਹ ਪਾਰਸਲਾਂ ਦਾ ਸਾਰਾ ਖਾਂਦੇ ਜਾਂ ਇਹਨਾਂ ਤੋਂ ਪਾਰਸਲ ਆਂਦੇ ਜ਼ਿਆਦਾ ਇਹ ਇਹ ਹਾਂ, ਤੁਸੀਂ ਅੱਜ ਤੱਕ ਸਾਨੂੰ ਵਲੌਗ ਦੇ ਵਿੱਚ ਇਹ ਗੱਲ ਕਹਿ ਦਿਓ ਜਾਂ ਕਮੈਂਟਾਂ ਦੇ ਵਿੱਚ ਇਹ ਗੱਲ ਕਹਿ ਦਿਓ ਵੀ
ਅੱਜ ਤੱਕ ਕੋਈ ਕਹਿ ਦੇਵੇ ਕਿਸੇ ਤੋਂ ਪਾਰਸਲ ਮੰਗਾਇਆ ਹੋਵੇ ਤਾਂ ਇਹ ਕੋਈ ਕਹਿ ਦੇਵੇ।
ਕਦੀ ਕਿਸੇ ਤੋਂ ਆਪ ਚੀਜ਼ ਮੰਗੀ ਹੋਵੇ,
ਅਸੀਂ ਅੱਜ ਤੱਕ ਕਦੀ ਪਾਰਸਲ ਮੰਗਿਆ ਹੋਵੇ ਜਾਂ ਕਦੀ ਅਸੀਂ ਇਹ ਚੀਜ਼ ਕਿਹਾ
ਇੱਧਰ ਲੈ ਕੇ ਕੈਮਰਾ।
ਕਿਸੇ ਤੋਂ ਇਹ ਚੀਜ਼ ਵਾਧੂ ਮੰਗੀ ਹੋਵੇ।
ਹੋਵੇ ਕਿ ਸਾਨੂੰ ਇਹ ਚੀਜ਼ ਭੇਜੋ, ਠੀਕ ਹੈ? ਸਾਨੂੰ ਜਿਹੜਾ ਵੀ ਕੋਈ ਭੇਜਦਾ ਆਪਣੇ, ਠੀਕ ਹੈ, ਸਾਨੂੰ ਸਾਨੂੰ ਹਾਂ, ਜਿਹੜਾ ਸਾਨੂੰ
ਵਾਧੂ ਕੀ ਮੰਗੀ ਨਹੀਂ ਕਦੀ, ਵਾਧੂ ਦਾ ਕੀ ਮਤਲਬ? ਅੱਜ ਤੱਕ ਮੰਗੀ ਨਹੀਂ ਕਿਸੇ ਤੋਂ। ਮੈਂ ਇੱਕ ਠੋਕ ਕੇ ਕਹਿੰਦਾ, ਅੱਜ ਤੱਕ ਕਿਸੇ ਤੋਂ ਮੈਂ ਪਾਰਸਲ ਮੰਗਾਇਆ ਹੋਵੇ, ਕਿਸੇ ਤੋਂ ਨਹੀਂ ਮੰਗਾਇਆ। ਮਾਤਾ ਜਿੰਨੇ ਭੇਜੇ ਮੈਨੂੰ ਆਪ ਭੇਜੇ ਆ।
ਖੁਸ਼ੀ ਨਾਲ
ਅਸੀਂ ਕਿਸੇ ਤੋਂ ਖੁਸ਼ੀ ਦੇ ਨਾਲ ਉਹਨਾਂ ਨੇ ਭੇਜੇ ਆ, ਨਾਲੇ ਇਹ ਗੱਲ ਨਹੀਂ,
ਅੱਜ ਆ ਬੰਦਾ ਸਾਨੂੰ ਕਹਿਣ ਲੱਗਾ, ਅੱਜ ਵੀ ਆ ਕੇ ਕਹਿੰਦਾ ਤੁਸੀਂ ਪਾਰਸਲ ਮੰਗਦੇ ਫਿਰਦੇ। ਅੱਜ ਤੱਕ ਕਿਸੇ ਤੋਂ ਪਾਰਸਲ ਨਹੀਂ ਮੰਗਾਇਆ ਮੈਂ।
ਅਸੀਂ ਜਿੰਨੀਆਂ ਵੀ ਚੀਜ਼ਾਂ ਬਣਾਈਆਂ ਨਾ,
ਇਹ ਬੰਦੇ ਨੇ ਪਹਿਲਾਂ ਮੈਸੇਜ ਕੀਤਾ, ਇਹ ਬੰਦੇ ਨੇ ਪਹਿਲਾਂ ਮੈਸੇਜ ਕੀਤਾ, ਮੈਸੇਜ ਕਰਕੇ ਪ੍ਰੀਤੀ ਨੂੰ ਕਹਿੰਦਾ ਆਪਣਾ ਐਡਰੈਸ ਭੇਜੋ ਦੀਦੀ।
ਗੰਦੀ
ਕੁੜੀ ਬਣ ਕੇ ਇਹਨੇ ਗੱਲ ਕੀਤੀ, ਕਹਿੰਦਾ ਦੀਦੀ ਆਪਣਾ ਐਡਰੈਸ ਭੇਜੋ। ਇਹਨੇ ਐਡਰੈਸ ਭੇਜ ਦਿੱਤਾ ਆਪਣਾ। ਐਡਰੈਸ ਭੇਜਣ ਤੋਂ ਬਾਅਦ ਇਹ ਬਾਅਦ ਚੋਂ ਕਹਿੰਦਾ ਵੀ ਤੁਹਾਨੂੰ ਮੈਂ ਭੈਣ ਚੋਦੋਂ ਭੇਜਦਾ ਮੈਂ ਪਾਰਸਲ ਤੁਹਾਨੂੰ। ਅੱਧਾ ਕਿ ਇਹਨੇ ਗਾਲ ਕੱਢ ਕੇ,
ਇੰਨਾ ਦੇ ਉਹਨੇ ਪਾਸਲ
ਹਾਂ, ਇਹਨੇ ਗਾਲ ਕੱਢ ਕੇ
ਇਹਨੇ ਫਿਰ ਡਰਦੀ ਨੇ ਬਲੌਕ ਕਰਤਾ। ਅਸੀਂ ਸੀਗੇ ਲੁਧਿਆਣੇ ਦੀਦੀ ਘਰੇ, ਇਹਨੇ ਫਿਰ ਬਲੌਕ ਕਰਤਾ। ਇਹਨੇ ਬਾਅਦ ਚੋਂ ਮੈਸੇਜ ਕਰਾ ਰਾਤੀ ਕਿਤੇ ਕਦੋਂ ਕਿਤੇ
ਇਹਨੇ ਰਾਤ ਇਹ ਅੱਜ ਸਵੇਰ ਦੇ ਕਰਦਾ ਪਿਆ ਆ।
ਸਵੇਰ ਦੇ ਮੈਸੇਜ ਕਰਨ ਦਿਆ, ਕਹਿੰਦਾ ਕਹਿੰਦਾ ਜੇ ਪਿਓ ਦਾ ਇੱਕ ਪਿਓ ਦਾ ਤਾਂ ਬਲੌਕ ਨਾ ਕਰੀ। ਉਹਨੂੰ ਇਹ ਨਹੀਂ ਪਤਾ ਵੀ ਨੰਬਰ ਮੇਰੇ ਤੋਂ ਹੈ ਹੀ ਨਹੀਂ, ਵੀ ਨੰਬਰ ਇਹ ਤੋਂ ਸੀ, ਇਹ WhatsApp ਦਾ ਪ੍ਰੀਤ ਕੋ ਹੁੰਦਾ। ਇਹ ਕਹਿੰਦਾ ਇੱਕ ਪਿਓ ਦਾ ਬਲੌਕ ਨਾ। ਇਹਨਾਂ ਇਹਨੇ ਖਰਾ ਪਿਓ ਉਹਨੂੰ ਕਿਹਾ ਵੀ ਤੂੰ ਹੈ ਕੌਣ ਆ? ਵੀ ਉਹ ਕਹਿੰਦਾ ਵੀ ਮੈਨੂੰ ਤਾਂ ਸੁਪਨੇ ਆਉਂਦੇ ਕਿ ਤੂੰ ਕੁੜੀ ਹੈ ਕਿ ਮੁੰਡਾ, ਐਦਾਂ ਕੁਝ ਬੋਲਿਆ।
ਹੂੰ ਹੂੰ
ਤੇ ਬਾਅਦ ਚ ਫੇਰ ਮੈਂ ਫੋਨ ਦੇਖਿਆ, ਮੈਂ ਕਿਹਾ ਮੈਸੇਜ ਕੌਣ ਕਰਨ ਦਿਆ ਆ? ਫਿਰ ਇਹਨੂੰ ਮੈਂ ਆਵਾਜ਼ ਮਾਰੀ, ਫੇਰ ਮੈਂ ਚੱਕਿਆ ਫੋਨ, ਮੈਂ ਕਿਹਾ ਤੂੰ ਹੈ ਕੌਣ ਆ? ਤੇ ਮੋਹਰੇ ਕਹਿਣ ਲੱਗਾ ਤੁਸੀਂ ਪਾਰਸਲ ਮੰਗਵਾਉਂਦੇ, ਤੇ ਤੋਂ ਪਾਰਸਲ ਲੈ ਕੇ ਕਰਨਾ ਕੀ ਮੈਂ ਓਏ? ਆਪ ਤੂੰ ਐਡਰੈਸ ਮੰਗਦੇ, ਆਪ ਤੂੰ ਪਾਰਸਲ ਭੇਜਣ ਨੂੰ ਫਿਰਦਾ ਆ, ਆਪ ਤੂੰ ਮੋਹਰੇ ਗਾਲਾਂ ਕੱਢਣ ਦਿਆ ਆ, ਠੀਕ ਹੈ ਨਾ?
ਸਾਨੂੰ ਕੀ ਲੋੜ ਪਈ
ਪਹਿਲੀ ਗੱਲ ਸਾ- ਅਸੀਂ ਕਦੀ ਵੀ ਅੱਜ ਤੱਕ ਪਾਰਸਲ ਕਿਸੇ ਕੋ ਮੰਗਿਆ ਹੀ ਨਹੀਂ, ਜਿਹੜੇ ਸਾਨੂੰ ਖੁਸ਼ੀ ਦੇ ਨਾਲ ਭੇਜਦੇ ਆ ਨਾ।
ਹੁਣ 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 ਇਹ ਤੋਂ ਹੁਣ ਇਹਨੂੰ ਫੋਨ ਕੀਤਾ, ਆਪਣੇ ਮਾਂ ਪਿਓ ਦੀ ਮੋਹਰੇ ਗੱਲ ਕਰਾਉਂਦੇ ਆ, ਆਪਣੀ ਮਾਂ ਦੀ ਗੱਲ ਉਹਦੇ ਤਾਲੇ ਕਰਾਉਂਦੇ ਆ ਆਪਣੀ ਵਿਚਾਰੀ ਤੋਂ। ਅਕਲ ਕਰ ਲਾ, ਉਦਾਂ ਤੂੰ ਪੱਗ ਬੰਨੀ, ਤੂੰ ਸਰਦਾਰ ਬੰਦਾ ਆ,
ਇਹ ਤੁਸੀਂ ਬੋਲੋ ਤਾਂ ਚੱਜ ਨਾਲ ਸਹੀ, ਚੰਗਾ ਥੋੜੀ ਲੱਗਦਾ ਏਦਾਂ।
ਥੂ ਥੂ ਕਰਾਉਂਦੇ ਆ ਆਪਣੀ ਤੂੰ। ਨਾ ਬੱਬਾ, ਏਦਾਂ ਦੇ ਬੰਦੇ ਆ ਨਾ ਸਰਦਾਰ ਦੇ ਸਰਦਾਰਾਂ ਦੇ ਨਾਂ ਖਰਾਬ ਕਰਦੇ ਆ। ਤੁਹਾਡੇ ਤੋਂ ਨਹੀਂ ਸਾਂਭ ਹੁੰਦਾ, ਨਹੀਂ ਕੁਝ ਕਰ ਹੁੰਦਾ, ਨਾ ਏਦਾਂ ਦੇ ਕੰਮ ਕਰੋ।
ਤਾਂ
ਇੰਨੀਆਂ ਮਤਲਬ ਗੰਦੀਆਂ ਇਹਨੇ ਗਾਲਾਂ ਕੱਢੀਆਂ ਨਾ ਸਰਦਾਰ ਬੰਦੇ ਵਾਲੀਆਂ, ਇਹਦੇ ਚ ਹਰਕਤਾਂ ਹੀ ਹੈਣੀਆਂ, ਠੀਕ ਆ? ਤੁਸੀਂ
ਕੁੜੀ ਨੂੰ ਤੂੰ ਮੈਸੇਜ ਕਰਨ ਦਿਆ, ਕੁੜੀ ਨੂੰ ਗਾਲਾਂ ਕੱਢਣ ਦਿਆ।
ਇਹਨੂੰ ਇਹ ਨੀ ਪਤਾ ਵੀ ਕੁੜੀ ਦਾ ਇਹ ਫੋਨ।
ਤੈਨੂੰ ਮੈਂ ਤੇਰੀ ਇੱਕ ਇੱਕ ਗੱਲ ਦਾ ਜਵਾਬ ਦੂੰ, ਤੈਨੂੰ ਮੈਂ ਚਕਾ ਦੂੰ, ਤੈਨੂੰ ਆਹ ਕਰ ਦੂੰ, ਤੂੰ ਜੋ ਮਰਜ਼ੀ ਕਰ ਲਈ ਓਏ। ਦੇਖਣਾ ਹੀ ਇਹਨੇ ਬਲੌਗ। ਕੌਣ ਹੈ ਬਾਹਰ ਦੇ?
ਲਓ ਜੀ, ਸਾਡੇ ਘਰੇ ਆ ਗਏ ਪ੍ਰਾਹੁਣੇ ਤੇ ਆਏ ਆ ਜਿਹੜੇ ਸਾਡੇ ਭਾਜੀ ਕੰਨੂ ਹੁਣੀ ਸੀਗੇ, ਉਹਨਾਂ ਦੇ ਮਦਰ ਆਏ ਆ ਤੇ ਬੜੀ ਖੁਸ਼ੀ ਹੋਈ, ਬੜੇ ਟਾਈਮ ਬਾਅਦ ਆਏ ਸਾਡੇ ਘਰੇ। ਤੇ ਹੁਣ ਇਹਨਾਂ ਨੂੰ ਪਾਣੀ ਪੂਣੀ ਪਿਲਾਵਾਂ, ਬੜੇ ਟਾਈਮ ਬਾਅਦ ਆਏ।
ਹਾਂਜੀ, ਲੋ ਜੀ, ਆਪਾਂ ਆ ਗਏ ਆ ਭੋਪਰ। ਹੁਣ ਆਪਾਂ ਲੈਣੇ ਆ ਸਹਿਜ ਲਈ ਗਿਫਟ। ਆਜੋ ਲਈਏ ਗਿਫਟ। ਆਜੋ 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 ਆਜੋ।
ਜੀ ਆਪਾਂ ਤਾਂ ਹੁਣ ਲੱਗੇ ਆ ਰੈਡੀ ਸ਼ੈਡੀ ਤੇ ਮੈਂ ਚੱਲੀ ਆ ਕੱਪੜੇ ਲੈਣ ਆਪਣੇ ਕੋਠੇ ਤੋਂ। ਵਿਕਰਮ ਹੋ ਗਿਆ ਰੈਡੀ। ਮੈਨੂੰ ਕੀ ਹੋਇਆ? ਮੈਂ ਤੁਹਾਡੇ ਕੱਪੜੇ ਲੈ ਕੇ ਆਈ। ਤੇ ਆਪਾਂ ਕੱਪੜੇ ਕੁੱਪੜੇ ਲੈ ਕੇ ਆਈਏ ਤੇ ਬਸ ਫਿਰ ਆਪਾਂ ਚੱਲ ਜਾਣਾ ਥੋੜ੍ਹੇ ਟਾਈਮ ਤੱਕ। ਤੇ ਕਹਿੰਦੇ ਇੰਨੀ ਕਿ ਦੁਨੀਆ ਜ਼ਿਆਦੀ ਉਹ ਆ ਨਾ, ਆਪਾਂ ਕਿਸੇ ਨੂੰ ਵੀ ਨਹੀਂ ਜੱਜ ਕਰ ਸਕਦੇ ਹੈਗੇ। ਦੁਨੀਆ ਮਤਲਬ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਹੈ ਨਾ, ਆਪਾਂ ਜ਼ਿਆਦਾ ਕਿਸੇ ਤੇ ਯਕੀਨ ਕਰ ਸਕਦੇ ਆ। ਇਸ ਲਈ ਇਹੀ ਆਹ ਦੇ ਲੋ। ਪਤਾ ਹੋ ਗਏ ਰੈਡੀ ਆ। ਜਿਹੜੀਆਂ ਗੱਲਾਂ ਬਾਤਾਂ ਹੋਈਆਂ ਇਹਨਾਂ ਦਾ ਤਾਂ ਆਪਾਂ ਡਿਟੇਲ ਕੱਢ ਲੈਣੀ ਆ, ਸੋ ਇਸ ਕਰਕੇ ਹੁਣ ਇਹਨਾਂ ਨੂੰ ਕਰੋ ਫੋਰਗੇਟ। ਤੇ ਹੁਣ ਅਸੀਂ ਜਾਣਾ ਆ ਅਮਨ ਦੀਦੀ ਘਰੇ। ਹੁਣ ਆਪਾਂ ਲੱਗੇ ਆ ਰੈਡੀ, ਹੁਣ ਨਹਾ ਧੋ ਕੇ ਆਪਾਂ ਤਿਆਰ ਵਿਆਰ ਹੋ ਜਾਣਾ ਆ। ਸੋ ਮੈਂ ਕੱਪੜੇ ਲੈ ਆਵਾਂ ਕੋਠੇ ਤੋਂ। ਤੇ ਮੰਮਾ ਤੁਸੀਂ ਆਪਣੇ ਸੂਟ ਲੈ ਆਂਦੇ? ਆਪਾਂ ਤਾਂ ਹੋ ਚੁੱਕੇ ਆ ਰੈਡੀ, ਸੋ ਇਸ ਕਰਕੇ ਮੰਮਾ ਨੇ ਵੀ ਰੈਡੀ, ਸਾਰੇ ਰੈਡੀ ਆ। ਮੈਂ ਸਿਰਫ ਮਨਵੀਰ ਦਾ ਦੁੱਧ ਚੱਕਣਾ ਆ। ਹਾਂ, ਹਾਂ, ਥੱਕ ਹੋ ਗਿਆ। ਤੇ ਮੈਂ ਆਪਣੇ ਜਿਹੜੇ ਆ ਕੱਪੜੇ ਵਗੈਰਾ ਉਹ ਚੱਕ ਚੁੱਕ ਲਏ ਆ ਤੇ ਬਸ ਆਪਾਂ ਹੁਣ ਤੁਰ ਪੈਣਾ ਹੈ ਥੋੜ੍ਹੇ ਟਾਈਮ ਤੱਕ। ਤੇ ਆਪਾਂ ਹਜੇ ਰਾਹ 'ਚ ਰੁਕਣਾ ਆ, ਥੋੜ੍ਹਾ ਜਿਹਾ ਕੰਮ ਆ ਤੇ ਰਾਹ 'ਚ ਰੁਕ ਰੁਕ ਕੇ ਆਪਾਂ ਸਮਾਨ ਵਗੈਰਾ ਲੈਣਾ ਆ ਕੁਛ। ਸਮਾਨ ਵਗੈਰਾ ਲੈ ਕੇ ਬਸ ਮਨਵੀਰ ਜਿਹੜਾ ਸਾਡਾ ਇਹ ਇੱਕ ਬਹੁਤ ਕਾਹਲੀ ਪੈ ਜਾਂਦਾ ਆ ਦੁੱਧ ਲਈ, ਇਹਨੂੰ ਇਹ ਦੁੱਧ ਦੇ ਦੇਵਾਂ। ਤੇ
ਉਹ ਤੇਰੀ ਮਰਜ਼ੀ ਹੈ, ਸੱਤ ਦੇ ਦੇ, ਦਸ ਦੇ ਦੇ, ਭਾਵੇਂ ਸਾਰੇ ਦੇ ਦੇ, ਜਿੰਨੇ ਮਰਜ਼ੀ ਦੇਈ ਚੱਲ। ਕਿੱਦਾਂ ਹੁਣ ਕਹਿੰਦਾ, ਹੁਣ ਕਹਿੰਦਾ, ਉਹ ਕਹਿੰਦਾ ਮੈਨੂੰ।
ਤਾਂ ਹੋ ਚੁੱਕੇ ਆ ਰੈਡੀ ਸ਼ੈਡੀ ਤੇ ਮਨਵੀਰ ਨੂੰ ਤਿਆਰ ਕਰਦੇ ਪਏ ਆ।
ਇੰਡੀਆ ਗੋ। ਲੋ ਜੀ, ਆਪਾਂ ਹੋ ਗਏ ਰੈਡੀ, ਆਪਾਂ ਚੱਲੇ ਆ ਸਹਿਜ ਦੇ ਕੋਲ। ਸਹਿਜ ਲਈ ਆਪਾਂ ਲੈਣਾ ਹੁਣ ਗਿਫਟ, ਤੇ ਜਿਹੜਾ ਗਿਫਟ ਆ ਉਹ ਸਾਡੀ ਸਾਡੀ ਦੀਦੀ ਨੇ ਸਾਨੂੰ ਗਿਫਟ ਦਿੱਤਿਆ ਵੀ ਤੁਸੀਂ ਆਹ ਵਾਲਾ ਗਿਫਟ ਲਿਓ।
ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ
ਹੁਣ ਆਪਾਂ ਸਲਾਹ ਲੈ ਲਈ ਕਿਸੇ ਬੰਦੇ ਦੀ, ਉਹ ਹੁਣ ਆਪਾਂ ਗਿਫਟ ਲੈਣ ਜਾਣਾ ਆ। ਸੋ ਸਾਰੇ ਜਣੇ ਬਣੇ ਰਹੋ, ਆਪਾਂ ਤੁਹਾਨੂੰ ਦੱਸਦੇ ਆ ਆਪਾਂ ਕਿਹੜਾ ਗਿਫਟ ਲੈਣਾ ਆ, ਤੇ ਉਹ ਗਿਫਟ ਆਪਾਂ ਲੈ ਕੇ ਫਿਰ ਦੇਖਦੇ ਸਹਿਜ ਦਾ ਫੇਸ ਜਿਹੜਾ ਕਿੱਦਾਂ ਦਾ ਗਿਫਟ ਦੇਖ ਕੇ ਰਿਐਕਸ਼ਨ, ਜੋ ਵੀ ਕਹਿੰਦੇ ਆਪਾਂ ਰਿਐਕਸ਼ਨ ਵੇਖਦੇ ਆ ਉਹਦਾ ਕਿਹੋ ਜਿਹਾ ਹੁੰਦਾ ਆ।
ਰਿਐਕਸ਼ਨ।
ਸੋ ਸਾਰੇ ਜਣੇ ਬਲੌਗ ਨਾਲ ਬਣੇ ਰਹੋ ਤੇ ਸਹਿਜ ਦਾ ਰਿਐਕਸ਼ਨ ਤੇ ਸਹਿਜ ਦਾ ਜਿਹੜਾ ਅੱਜ ਦਾ ਜਨਮ ਦਿਨ ਆ ਉਹਦਾ ਦਿਨ ਸਾਰੇ ਜਣੇ ਦੇਖਿਓ। ਸੋ ਬਲੌਗ ਨਾਲ ਬਣੇ ਰਹੋ ਸਾਰੇ ਜਣੇ। Thank you.
ਸਾਡੇ ਘਰੇ ਆ ਚੁੱਕੇ ਸੀ ਬਾਬੇ ਭਾਜੀ। ਲੁਕੋ ਲੁਕ ਕੇ ਲੁਕ ਕੇ ਲੁਕ।
ਉਹਨੂੰ ਲਿਆ ਮੁੰਡੇ
ਤੁਸੀਂ ਕਾਹਤੋਂ ਲੁਕੀ ਜਾਂਦੇ ਭਾਜੀ?
ਉਹ ਕੀ ਮੰਨੂ ਆ ਜਾ।
ਓ ਓਕੇ ਓਕੇ ਓਕੇ। ਲਓ ਜੀ ਭਾਈ ਹੁਣ ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ ਵੀਰੇ।
ਲਓ ਜੀ, ਅਸੀਂ ਚੱਲੇ ਆ ਹੁਣ ਤੇ ਆਪਾਂ ਤਾਂ ਹੋ ਚੁੱਕੇ ਆ ਰੈਡੀ ਸ਼ੈਡੀ। ਤੇ ਜਿਹੜਾ ਅੱਜ ਮਨਵੀਰ ਸੀ, ਉਹ ਬੱਲੇ ਬੱਲੇ, ਇਹ ਕਿੱਥੋਂ ਲਿਆ ਵੀਰੇ?
ਆਪਾਂ ਕੈਨੇਡਾ ਤੋਂ ਮੰਗਾ ਲਏ ਆ। ਤੇ ਅਮਰੀਕਾ ਤੋਂ ਮੰਗਾਏ ਆ।
ਅੱਛਾ, ਕਿਹਦੇ ਕੋਲੋਂ?
ਉਹਨੇ ਪਾਏ ਆ ਆਪਣੇ ਮਨੂ ਨੇ,
ਇਹ
ਭਾਈ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਮਨੂ ਨੇ, ਮਨੂ ਨੇ ਪਾਏ,
ਸ੍ਰੀ ਅਕਾਲ
ਚਾਰਜਰ ਚੂਰਜਰ ਲੈ ਲਿਆ?
ਮਨੂ ਨੇ
ਹਾਂ, ਲੈ ਲਿਆ।
ਗਾਇਸ, ਸਤਿ ਸ੍ਰੀ ਅਕਾਲ।
ਮਨੂ ਨੇ ਪਾਏ ਆ ਬਾਹਰੋਂ।
ਆ ਅੱਜ ਆਪਾਂ ਨਾ ਇਹਨੂੰ ਲੈ ਚੱਲੇ ਆ ਮੰਨੇ ਨੂੰ।
ਅੱਜ ਹੀ ਡਿਲੀਵਰੀ ਮਿਲੀ ਆ ਆਪਾਂ ਨੂੰ। ਦੱਸਿਓ ਕਿੱਦਾਂ ਘੈਂਟ ਲੱਗਦੇ ਆ ਸਾਰੇ ਜਣੇ Comment ਕਰਕੇ।
ਬਹੁਤ nice.
ਵੀਡੀਓ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।
Like, share, comment guys, subscribe ਕਰ ਲਓ।
ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਇਓ।
ਤੇ
ਭਰਾਵਾ, ਫੋਨ ਤੇ ਬੜੇ ਆਉਂਦੇ ਆ ਉਹ ਪੈਸੇ ਦੇਣ ਵਾਲੇ, ਪੈਸੇ ਲਵੋ, ਕਿਸੇ ਨੂੰ ਮਦਦ ਆ, ਪੈਸੇ ਲਵੋ ਲਵੋ।
ਤੇ ਬਸ ਹੁਣ ਆਪਾਂ ਚੱਲੇ ਆ ਤੇ ਚਲੋ ਚੱਲੀਏ।
ਉਹ ਤੂੰ ਗੱਡੀ ਚ
ਜਦੋਂ ਕਿਸੇ ਨੂੰ ਕਹੀਏ ਆ ਫੜਾ ਪਾਵਾਂ।
ਉਹ ਉਹ ਤੁਸੀਂ ਬਿਜੀ ਹੋਣ ਨਾ, ਉਹ ਨਾ ਤੁਸੀਂ ਟੈਨਸ਼ਨ ਲਓ।
ਤੇ ਬਸ ਹੁਣ ਆਪਾਂ ਚੱਲੇ ਆ, ਤੁਰਨ ਲੱਗੇ ਆ। ਤੇ ਵਿਕਰਮ ਜਿਹੜੇ ਗੱਲ ਕਰਦੇ ਪਏ ਆ ਦੀਦੀ ਹੁਣਾਂ ਨਾਲ, ਤੇ ਆਪਾਂ ਬੂਟ ਜਿਹੜੇ ਆ ਵਿਕਰਮ ਦੇ ਚੱਕ ਲਈਏ ਤੇ ਤੁਰ ਗਏ। ਮੈਂ ਜਿਹੜਾ ਸਾਡਾ ਸਮਾਨ ਆ ਉਹ ਆਪਾਂ ਚੱਕ ਲਈਏ ਹੁਣ। ਤੇ ਬਾਹਰ ਤੁਸੀਂ ਤੁਸੀਂ ਕਹੀਏ ਨੇ, ਤੁਸੀਂ ਬਾਹਰ ਵਾਲਾ ਰੋਡ ਦੇਖ ਸਕਦੇ ਹੋ। ਦੇਖੋ ਗਾਇਸ,
ਆਹ ਸੋਹਣਾ ਆ।
ਆ ਸੋਹਣਾ ਨਾ ਕਲਰ ਵੀ ਸੋਹਣਾ ਹੈ, ਪਿੰਕ ਜਿਹਾ।
ਹੈ ਹਾਂ ਭਾਜੀ, ਕਿੱਦਾਂ, ਠੀਕ ਠਾਕ? ਬਾ ਵਧੀਆ ਵਧੀਆ। ਆ ਲੋ ਜੀ, ਆਹ ਵਧੀਆ ਨਾ।
ਹਾਂ, ਕਲਰ ਸੋਹਣਾ। ਕਲਰ ਹੋਰ ਵੀ ਦਿਖਾਇਓ।
ਲੈ ਜੀਏ ਸਹਿਜ ਲਈ, ਵਧੀਆ ਲੱਗਣਾ। ਆਹ ਦੇ, ਆਹ ਲੈਨੇ ਆ।
ਯੈਲੋ ਕਲਰ ਪਿਆਰਾ ਨਾ।
ਆਹ ਦਿਖਾ ਯਾਰ, ਸਹਿਜ ਨਾਲ ਖੁਸ਼ ਹੋ ਜਾਣੀ। ਆਹ ਲਈਏ ਪ੍ਰੀਤ।
ਨਾਲੇ ਮਾਈਆਂ।
ਹਾਂ ਮਾਈਆਂ।
ਮਾਈਆ
ਆਹ ਦੇ, ਆਹ ਲੈ ਲਾ ਹਨਾ।
ਕੁਛ ਅ, ਮਹਿੰਦੀ ਦੇ ਕਲਰ ਚ ਹੈ ਨਹੀਂ ਉਹ,
ਯਾਰ ਆਹ ਸੋਹਣਾ ਹੈ ਕਲਰ, ਪਾਗਲ ਉਹਦੇ ਪਾਇਆ ਉਹਦੇ ਕਿੰਨਾ ਵਧੀਆ ਲੱਗਣਾ। ਆਹ ਬਹੁਤ ਵਧੀਆ ਲੱਗਣਾ ਪਾਇਆ ਉਹਦੇ।
ਪਰ ਗੰਦੇ ਬਹੁਤ ਜਲਦੀ ਹੁੰਦਾ ਨਾ।
ਕੋਈ ਗੱਲ ਨਹੀਂ, ਫੇਰ ਕੀ ਹੋਇਆ, ਸੋਹਣਾ ਆ ਉਹਦੇ।
ਆਹ ਦੇਖ ਲਓ ਇਹਦੇ।
ਹੈ
ਇੱਕ ਮਿੰਟ ਮੈਨੂੰ
ਗੰਦੇ ਤਾਂ ਸਾਰੇ ਹੀ ਹੋਣੇ, ਤੁਸੀਂ ਕਹਿੰਦੇ ਗੰਦੇ ਹੋਣੇ, ਗੰਦੇ ਤਾਂ ਸਾਰੇ ਹੀ ਹੋਣੇ ਆ।
ਸਾਰੇ ਹੀ ਹੋਣੇ ਕਹਿੰਦੇ, ਸਾਰੇ ਹੀ ਹੋਣੇ। ਹੋਰ ਫੇ ਆਹ ਸਹੀ ਆ, ਇਹ ਤੇਰੇ ਆਉਂਦੇ ਆ। ਸਹੀ ਆ, ਸਹੀ ਹੈ ਹਨਾ।
ਕਲਰ ਹਾਂ ਹਾਂ ਸਹੀ ਹੈ। ਆ ਡਨ। ਕੀ ਪ੍ਰਾਈਸ ਇਹਦਾ? ਕਿਉਂ ਕਲਰ ਬਹੁਤ ਪਿਆਰਾ ਆ।
ਬਸ ਸਹੀ ਆ, ਤੁਸੀਂ ਵੀ ਕਰੋ ਬੇਇੱਜ਼ਤੀ ਬਲੌਗ 'ਚ,
ਦੀਦੀ ਗੁੱਡ ਜੌਬ, ਦੀਦੀ ਗੁੱਡ ਜੌਬ।
ਪਰ ਸੁਣਿਆ ਨਹੀਂ ਹੋਣਾ ਕਿਸੇ ਨੂੰ।
ਫਰਾਕ ਵਾ।
ਸ਼ਰਾਰਾ ਸੂਟ ਆ।
ਕੱਟ ਦੇ, ਦੁਬਾਰਾ ਬਣਾ ਲਾ।
ਮੰਮਾ, ਉਹ ਸੂਟ ਦੇਖਿਓ ਮਾੜਾ ਜਿਹਾ। ਹਾਂ, ਦੇਖੋ ਤਾਂ ਸਹੀ ਕੱਢ ਕੇ। ਸ਼ਰਾਰਾ ਸੂਟ ਦੇਖੋ ਕਿੰਨਾ ਪਿਆਰਾ।
ਹਾਂਜੀ ਦੀਦੀ, ਸਹੀ ਸਹੀ ਹੋਣਾ। ਸੋਹਣਾ ਨਾ ਕਲਰ ਵੀ ਫੈਰ ਡਿਫਰੈਂਟ ਜਿਹਾ ਆ।
ਮਾਮੂ ਵੱਲੋਂ ਆ ਗਿਫਟ,
ਮਾਮੂ ਵੱਲੋਂ ਗਿਫਟ, ਮਾਮੂ ਵੱਲੋਂ।
ਭੇਡੋ ਮੇਰੀ ਦਾ ਗਿਫਟ ਆ, ਭੇਡੋ ਦਾ।
ਭੱਡੋ ਸਾਡੀ ਦਾ ਗਿਫਟ।
ਉਹਨੇ ਕਹਿਣਾ ਦਾਦੀ ਤੇਰੇ ਨਾਲ ਦਾ ਹੀ ਮੇਰਾ ਆ ਗਿਆ।
ਦਾਦੀ ਤੇਰੇ ਨਾਲ ਦੇ ਮੇਰਾ।
ਦਿਖਾਇਓ ਦੀਦੀ, ਦਿਖਾ ਦਿਓ। ਆਹ ਦੇਖ ਲਓ, ਸੋਹਣਾ ਦੇਖਿਓ ਕਿੰਨਾ ਆ, ਪਾਇਆ ਬਹੁਤ ਵਧੀਆ ਲੱਗਣਾ ਉਹਦੇ। ਨਹੀਂ ਮਿਲਦਾ।
ਆ ਲੈ।
ਜਿਹੜਾ ਸੂਟ ਸੀਗਾ ਇਹਨਾਂ ਨੂੰ ਪਸੰਦ ਨਹੀਂ ਆਇਆ, ਸੋ ਮੈਨੂੰ ਕਹਿੰਦੇ ਵਾਪਸ ਕਰਕੇ ਆ। ਹੁਣ ਮੈਂ ਵਾਪਸ ਕਰਨ ਚੱਲਾਂ, ਕਹਿੰਦੇ ਸਾਨੂੰ ਪਸੰਦ ਨਹੀਂ ਆਇਆ ਇਹ। ਹੁਣ ਫੇਰ ਵਾਪਸ ਕਰਨ ਚੱਲਾਂ, ਕਹਿੰਦੇ ਵੀ ਪਿੰਕ ਕਲਰ ਲਿਆ, ਪਿੰਕ ਉਹ ਲੈਣ ਚੱਲਾਂ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਕੀ ਹਾਲ ਚਾਲ ਹੋ? ਸਾਰੇ ਠੀਕ ਹੀ ਹੋਣਗੇ। ਸੋ ਆਪਾਂ ਗੱਲਬਾਤ ਕਰਦੇ ਸੀ ਤੁਹਾਡੇ ਸਾਰਿਆਂ ਨਾਲ ਵੀ ਜਨਮ ਦਿਨ ਸੀ ਸਹਿਜ ਦਾ ਤੇ ਆਪਾਂ ਉੱਧਰ ਚੱਲੇ ਸੀਗੇ। ਸੋ ਪ੍ਰੋਗਰਾਮ ਹੋ ਗਿਆ ਕੈਂਸਲ, ਉਹ ਆਪਾਂ ਰਾਹ 'ਚ ਸੀਗੇ, ਹੁਣ ਆਪਾਂ ਚੱਲੇ ਹਾਂ ਵਾਪਸੀ। ਤੇ ਤੁਸੀਂ ਸਾ ਤੁਹਾਡੇ ਸਾਰਿਆਂ ਦੇ ਸਵਾਲ ਹੋਣੇ ਆ ਵੀ ਕੀ ਹੋ ਗਿਆ ਇੱਦਾਂ ਦਾ ਹਨਾ, ਵਾਪਸੀ ਕਿਉਂ ਚੱਲੇ ਆ। ਸੋ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ ਪਿੱਛੇ ਦੇਖਿਆ ਹੋਣਾ, ਆਪਾਂ ਇੱਕ ਸਰਪ੍ਰਾਈਜ਼ ਦੇਣਾ ਸੀ। ਸੋ ਉਹ ਸਰਪ੍ਰਾਈਜ਼ ਜਿਹੜਾ ਰਹਿ ਗਿਆ ਆ ਤੇ ਹੁਣ ਆਪਾਂ ਵਾਪਸੀ ਚੱਲੇ ਆ। ਵੀ ਅਮਨ ਨੂੰ ਫੋਨ ਕੀਤਾ ਸੀ, ਉਹ ਕਹਿੰਦੀ ਵੀ ਰਹਿਣ ਦਿਓ ਉਹਨੂੰ। ਤੇ ਆਪਾਂ ਫਿਰ ਹੁਣ ਚੱਲੇ ਆ ਘਰੇ। ਤੇ ਘਰੇ ਤਾਂ ਚਲੋ ਨਹੀਂ, ਹੁਣ
ਆਹ ਦੇ ਕੁੜੀ ਵਾਸਤੇ ਇੰਨਾ ਸਮਾਨ ਲਿਆ,
ਕੁੜੀ ਵਾਸਤੇ ਸਮਾਨ ਸਮੂਨ ਆਪਾਂ ਲਿਆ ਹੋਇਆ ਸੀ ਸਾਰਾ ਹੀ ਘਰਦਿਆਂ ਨੇ, ਕੱਪੜੇ ਵੀ ਲਏ ਹੋਏ ਸੀ।
ਸਾਰਾ ਹੀ ਸਮਾਨ ਲਿਆ ਸੀ ਉਹਨੇ ਵਿਚਾਰੀ ਲਈ, ਕੱਪੜੇ ਵੀ ਲਏ।
ਸੋ ਤੇ ਹੁਣ ਆਪਾਂ ਕੇਕ ਲੈਣਾ ਸੀ, ਉਹ ਆਪਾਂ ਅੱਗੇ ਲੈਣਾ ਹੈਗਾ। ਤੇ ਹੁਣ ਆਪਾਂ ਚੱਲੇ ਆ ਆਪਣੇ ਮੱਥਾ ਟੇਕਣ ਚੱਲੇ ਆ ਇੱਥੇ ਮਾਤਾ ਦੇ, ਬੰਗਲਾ ਮੁਖੀ ਮਾਤਾ ਆ, ਮਾਤਾ ਬੰਗਲਾ ਮੁਖੀ ਦੇ ਮੰਦਿਰ ਚੱਲੇ ਆ ਆਪਾਂ ਮੱਥਾ ਟੇਕਣ।
ਆਹ ਵੀ ਦਿਖਾ ਸੂਟ ਵੀ।
ਸੋ ਸਾਡਾ ਜਿਹੜਾ ਮੂਡ ਮਾੜਾ ਸੈੱਟ ਹੋ ਜੂ ਉੱਧਰ। ਤੇ ਹੁਣ ਆਪਾਂ ਚੱਲੇ ਆ ਉੱਧਰ ਨੂੰ ਮੱਥਾ ਟੇਕਣ।
ਉਹਨੂੰ
ਤੇ ਸਾਰੇ ਜਾਣੇ ਬਣੇ ਰਹੋ ਬਲੌਗ ਦੇ ਨਾਲ।
ਮੈਨੂੰ ਕਹਿੰਦਾ ਨਹੀਂ, ਆਹ ਸਹਿਜ ਦੀ ਚੁੰਨੀ ਸੀ
ਤੇ ਆਪਾਂ ਚੱਲੇ ਆ ਉੱਧਰ ਨੂੰ, ਗੱਡੀ ਸਟਾਰਟ ਕਰ ਲਈਏ। ਪ੍ਰੀਤੀ ਚਲਾਉਂਗੀ ਤੂੰ?
ਨਹੀਂ ਮੈਂ
ਨਾ ਉਹਦੇ
ਚਲਾ ਤਾਂ ਤੂੰ ਗੱਡੀ ਹੈਂ, ਆ ਜਾ ਆ ਜਾ ਇੱਧਰ ਆ ਜਾ।
ਨਹੀਂ ਨਹੀਂ, ਡਰ ਲੱਗ ਨਹੀਂ ਆ।
ਸੋ ਹੁਣ ਆਪਾਂ ਪ੍ਰੀਤੀ ਨੂੰ ਗੱਡੀ ਦੇ ਦਿੰਦੇ ਆ, ਪ੍ਰੀਤੀ ਗੱਡੀ ਚਲਾ ਲੈਂਦੀ ਆ।
ਆਹ
ਚੱਲ ਆ ਜਾ ਇੱਧਰ ਚਲਾ, ਆ ਜਾਓ।
ਮੁੰਡੇ ਨੂੰ
ਲੋ ਜੀ ਪ੍ਰੀਤੀ ਲੱਗੀ ਬਹਿਣ।
ਐਵੇਂ ਰੋਡ ਤੇ ਕੋਈ ਬੋਲਣਾ ਸਹੀ ਤਰੀਕੇ ਨਾਲ ਉਹਨੂੰ।
ਓਏ ਹੋਏ, ਸੀਟ ਪਿੱਛੇ ਚਲ ਗਈ ਮੇਰੀ। ਉਹ
ਅੱਛਾ, ਪਹਿਲਾ ਗੇਅਰ
ਕਲੱਚ ਨੱਪ ਲਿਆ ਨਾ, ਚੱਕ ਚੱਲ।
ਕਲੱਚ ਨੱਪ ਲਿਆ ਲੈ।
ਓਏ ਹੋਏ, ਚਲੋ ਗੱਡੀ ਸੀਟ ਕਰ ਲਾ ਅੱਗੇ ਪਿੱਛੇ ਵੀ।
ਬਸ ਬਸ,
ਚਲੋ।
ਕਲੱਚ ਹੌਲੀ ਹੌਲੀ ਛੱਡਦਾ ਹਨਾ।
ਚੱਲ, ਗੇਅਰ ਤਾਂ ਪਾਇਆ ਨਹੀਂ ਤੂੰ, ਮੈਂ ਕੱਢ ਦਿੱਤਾ ਸੀਗਾ। ਚੱਲ ਪਿੱਛੇ ਪਿੱਛੇ ਦੇਖ ਕੇ ਮੁੜੀ ਆਰਾਮ ਨਾਲ। ਪ੍ਰੀਤੀ ਪਹਿਲੀ ਵਾਰੀ ਚਲਾਉਣ ਲੱਗੀ ਗੱਡੀ।
ਇੱਕ ਮਿੰਟ, ਉਹ ਗੱਡੀਆਂ ਤੇਜ਼ ਬਹੁਤ ਆਉਣ ਡਈਆਂ।
ਚਲਾ ਵੀ ਲਊਂਗੀ।
ਲੈ ਤੇ ਹੋਰ
ਅੱਛਾ।
ਲੰਘ ਜਵੇ।
ਚਲੋ, ਇੱਕ ਮਿੰਟ, ਇੱਕ ਮਿੰਟ।
ਉਹ
ਚੱਲ। ਐ ਉਹ ਲੈ ਵੀ ਲੈ ਲੈ, ਤੁਹਾਨੂੰ ਮੈਂ ਫਿਰ ਬੈਕ ਕੈਮਰਾ ਕਰਕੇ ਦਿਖਾਉਂਦਾ। ਲੋ ਜੀ, ਕਰਤਾ ਹੀ ਬੈਕ ਕੈਮਰਾ। ਚੱਲਣ ਰਹੀ ਆ ਗੱਡੀ ਪ੍ਰੀਤੀ ਦੀ। ਐ ਪ੍ਰੀਤੀ ਗੱਡੀ ਚਲਾਉਂਦੀ ਫੇ ਐ।
ਯੈਸ, ਗੱਡੀ ਚਲਾ ਰਹੀ ਹੂੰ ਮੈਂ। ਅਰੇ ਬਿਟਿਆ, ਅਰੇ ਮੰਮੀ ਕੋ ਦੇਖ ਲੋ।
ਕਿੱਦਾਂ?
ਮੰਮੀ ਦੇ ਸਾਹ ਸੁੱਕ ਗਏ।
ਰੋਡ ਬਹੁਤ ਚੱਲਦਾ।
ਕਹਿੰਦੀ ਮੰਮੀ ਦੇ ਸਾਹ ਸੁੱਕੇ ਪਏ ਪਿੱਛੇ, ਮੰਮੀ ਦੇ ਸੱਚੀ ਰੰਗ ਉੱਡ ਗਏ ਆ। ਮੰਮੀ ਸਾਡੀ ਅੱਧਾ ਵੀ ਮੂਡ ਖਰਾਬ ਆ, ਸਾਡਾ ਵੀ ਖਰਾਬ ਹੀ ਆ। ਚਲੋ ਸੋ ਹੁਣ ਕਿਸੇ ਤਰ੍ਹਾਂ ਤਾਂ ਖੁਸ਼ ਹੋਣਾ ਹੀ ਪੈਣਾ ਗੱਲਾਂ ਬਾਤਾਂ 'ਚ।
ਇਹ ਇਹਨੂੰ ਰੱਖ।
ਉਹ ਭਰਾਵਾ ਸਹੀ ਤਾਂ ਹੈ ਮੰਮੀ ਰੱਖਣ ਦੀ, ਉਹਨੂੰ ਕਿਹੜਾ ਆਉਂਦੀ ਤਾਂ ਹੈ ਉਹਨੂੰ ਗੱਡੀ
ਨਾ, ਬਹੁਤ ਆਉਂਦੀ ਹੈ ਜੀ, ਟ੍ਰੇਨਿੰਗ ਨਹੀਂ ਹੈਗੀ ਅਜੇ ਤਾਂ ਕੱਲ ਫੜੀ ਉਹਨੇ ਗੱਡੀ।
ਆਉਂਦੀ ਆ ਭਰਾਵਾ ਉਹਨੂੰ। ਉਹ ਭਰਾਵਾ ਆਉਂਦੀ ਆ।
ਅਈ ਜੱਟ ਉਹਨਾਂ ਨੇ ਚਲਾ ਲੈਣੀ ਆ ਗੱਡੀ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ
ਹੂੰ
ਇਹ ਮੂਹਰੇ ਆਟੋ ਆ।
ਲੈਣੀ। ਅਰੇ ਬਿਟਿਆ, ਉਹ ਦੇਖੋ।
ਇਹ ਇਹ ਹਾਸਾ ਨਾ, ਇਹ ਐਨੂੰ ਰੱਖ।
ਆਹੋ, ਇੱਧਰ ਨੂੰ ਹੀ ਆ।
ਉਹ ਸਹੀ ਆ ਯਾਰ ਮੰਮੀ। ਚੱਲ ਚੱਲ, ਤੇ ਰੇਸ ਤਾਂ ਦੇ।
ਆ ਮੈਂ ਬ੍ਰੇਕ ਤੇ ਰੱਖਿਆ ਪੈਰ। ਮੇਰੇ ਵਰਗੀ ਨੇ ਭਾਵੇਂ ਬਾਜ਼ਾਰ 'ਚ ਖਿਲਾਰ ਦਿੱਤੀ ਹੋਵੇ।
ਇਹ ਇਦਾਂ ਨਾ।
ਹੂੰ ਨਹੀਂ ਨਹੀਂ, ਚਲਾ ਲੈਂਦੀ, ਚਲਾ ਲੈਂਦੀ।
ਬਾਬਾ, ਮੈਂ ਚਲਾ ਲੈਣੀ, ਬਸ ਧਿਆਨ ਰੱਖਿਓ ਮੇਰੇ ਵੱਲ ਨੂੰ, ਠੀਕ ਆ?
ਤੇਰੇ ਵਾਲੀ ਧਿਆਨ ਹੁੰਦਾ।
ਮੈਂ ਤਾਂ ਸੜਕ ਵੱਲ ਨੂੰ ਦੇਖੀ ਜਾਂਦੀ ਵੀ ਲੈਣ ਨਾ ਪਾ ਇੱਧਰ ਨੂੰ ਹੋ ਜਾਵੇ।
ਉਹ ਨਹੀਂ ਨਹੀਂ, ਲੈਣ ਨਹੀਂ, ਲੈਣ ਨਹੀਂ ਆ ਤੇ ਲੈਣ ਤੇ ਹੀ ਆ ਮੈਂ।
ਹਾਂ ਬਸ ਉਹ ਧਿਆਨ ਰੱਖ, ਲੈਣ ਤੇ ਰਹਿ।
ਲੈਣ ਤੋਂ ਵੀ ਐ ਨੂੰ ਥੋੜਾ ਜਿਹਾ।
ਹਾਂ ਆਪਣੀ।
ਹੁਣ ਉਹ ਗੱਡੀ ਅੱਗੇ ਖੜੀ ਆ, ਹੁਣ ਮੈਨੂੰ ਹਾਰਨ ਦਵਾਂ?
ਨਹੀਂ, ਉਹ ਸਾਈਡ ਤੇ ਹੀ ਆ।
ਨਹੀਂ ਨਹੀਂ, ਉਹ ਸਾਈਡ ਤੇ ਹੀ ਆ।
ਅੱਛਾ, ਨਹੀਂ, ਉਹ ਤੇ ਜਿੱਦਾਂ। ਆਓ ਜੀ, ਆਪਾਂ ਹੁਣ।
ਗੱਡੀ ਗੱਡੀ ਚਲਾ ਕੇ ਕਿੱਦਾਂ ਦਾ ਲੱਗਾ?
ਮੈਨੂੰ ਤਾਂ ਬੜਾ ਵਧੀਆ ਲੱਗਾ ਗੱਡੀ ਚਲਾ ਕੇ।
ਵਧੀਆ ਲੱਗਾ।
ਹੂੰ ਪਰ ਇਹ ਹੈ ਕਿ ਥੋੜਾ ਥੋੜਾ ਡਰ ਲੱਗਦਾ ਆ, ਪਰ ਇਹ ਡਰ ਲਿੱਥ ਜੂਗਾ ਥੋੜਾ, ਮਤਲਬ ਜਦੋਂ ਅਹ, ਚਲਾਈ ਜਾਊਂਗੀ ਨਾ, ਚਲਾਈ ਜਾਊਂਗੀ, ਫਿਰ ਡਰ ਲਿੱਥ ਜਾਣਾ ਆ। ਤੇ ਹੁਣ ਆਪਾਂ ਜਾਂਦੇ ਪਏ ਆ, ਦੱਸ ਦੋ ਕਿੱਥੇ ਜਾਂਦੇ ਪਏ?
ਮਾਤਾ ਜੀ ਚੱਲੇ ਮੱਥਾ ਟੇਕਣ।
ਮੱਥਾ ਤੇ ਜਾ ਰਹੇ ਹਾਂ ਹਮ ਮੱਥਾ ਟੇਕਣੇ। ਤੇ ਮੰਮਾ ਸਾਡੇ ਪਿੱਛੇ ਬੈਠੇ ਆ, ਮਨਵੀਰ ਸਾਡਾ ਸੌਂ ਗਿਆ ਆ। ਮੰਮਾ ਮੇਰੀ ਦਾ ਮੂਡ ਆਫ ਆ, ਹੁਣ ਆਪਾਂ ਮੂਡ ਸਹੀ ਕਰ ਦੇਣਾ ਮੰਮਾ ਦਾ। ਜੂਸ ਪੀਣਾ ਹੈ? ਮੰਮੀ ਸਾਡੀ ਵਿਚਾਰੀ ਮਨ ਭਰ ਲੈਂਦੇ ਜਲਦੀ।
ਮੰਮੀ ਸਾਡੀ ਜਾਨ, ਮੰਮੀ ਨੂੰ ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਮੰਮੀ ਐਵੇਂ ਨਹੀਂ ਪਰਵਾਹ ਕਰੀਦੀ ਹੁੰਦੀ ਬਾਲੀ ਤਾਂ ਟੈਨਸ਼ਨ ਨਹੀਂ ਲਈਦੀ ਹੁੰਦੀ, ਕੋਈ ਦਿੱਕਤ ਨਹੀਂ।
ਚੱਲ ਚੁੱਪ ਕਰ ਜਾ, ਮੈਂ ਤਾਂ ਇਹਨਾਂ ਨੂੰ ਹਰਸਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਆ।
ਐਵੇਂ ਨਹੀਂ ਮੰਮੀ ਪਰਵਾਹ ਕਰੀਦੀ ਯਾਰ, ਜਿਹੋ ਜਿਹਾ ਕੋਈ ਚੱਲਦਾ ਉਹ ਜਿਹਾ ਚੱਲਿਆ ਕਰੋ, ਗਾਂਹ ਤੋਂ ਇਹ ਪਤਾ ਲੱਗ ਜਾਂਦਾ ਨਾ ਤੁਹਾਨੂੰ।
ਚੱਲ ਟੈਨਸ਼ਨ ਲੈਣ ਦੀ ਲੋੜ ਨਹੀਂ।
ਆ ਮੈਂ ਮੈਂ ਇੱਕ ਵਾਰੀ ਸਹਿਜ ਦੇ ਬਰਥਡੇ ਤੇ ਗਈ ਸੀ ਬਹੁਤ ਟਾਈਮ ਪਹਿਲਾਂ, ਤੇ ਆ ਹੁਣ ਸੈਕਿੰਡ ਵਾਰੀ ਚੱਲੀ ਸੀਗੀ, ਪਰ ਹੁਣ ਨਾ ਹੋ ਗਈ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਸ਼ਾਇਦ ਕੀ ਪਤਾ ਮਾਤਾ ਰਾਣੀ ਦੇ ਦਰਸ਼ਨ ਹੀ ਕਰਨੇ ਉਹੀ ਮਨਜ਼ੂਰ ਆ ਸਾਨੂੰ, ਹਨਾ।
ਆਹੋ ਰਾਹ 'ਚ ਬਾਕੀ ਕਈਆਂ ਨੇ ਮੈਸੇਜ ਕਰਨੇ ਆ ਵੀ ਕੀ ਗੱਲ ਹੋ ਗਈ ਵੀਰੇ, ਕੀ ਗੱਲ ਹੋ ਗਈ ਹਨਾ।
ਹਮ
ਤੇ ਸੋ ਮੈਂ ਪਹਿਲੇ ਕਲੀਅਰ ਕਰ ਦਵਾਂ, ਤੇ ਉਹਨਾਂ ਦੇ ਥੋੜੀ ਕੋਈ ਪ੍ਰੋਬਲਮ ਸੀ ਉੱਧਰ, ਉਹਨਾਂ ਨੇ ਨਾ ਕਰਤੀ ਸਾਨੂੰ, ਠੀਕ ਹੈ ਨਹੀਂ?
ਹਮ
ਬਾਕੀ ਦਿੱਕਤ ਨਹੀਂ ਕੋਈ, ਪਰ ਹਾਂ ਜੇ ਸਾਡੇ ਕੋਲ ਦੇ ਹੁੰਦੇ ਆਪਾਂ ਤਾਂ ਨਾ ਨਹੀਂ ਕਰਨੀ ਸੀ, ਅਸੀਂ ਕਹਿਣਾ ਸੀ ਆ ਜਾਓ ਕੋਈ ਗੱਲ ਨਹੀਂ ਬਸ।
ਚਲੋ ਸਾਨੂੰ ਨਾ ਜ- ਅਹ ਸਾਨੂੰ ਰਿਸ਼ਤੇਦਾਰੀ ਬਹੁਤ ਮਾਇਨੇ ਰੱਖਦੀ ਆ।
ਸਾਨੂੰ ਸਾਨੂੰ ਬਲੌਗ ਲੋਕ ਨਹੀਂ ਇੰਨੇ ਮੈਨੇ ਰੱਖਦੇ, ਅਸੀਂ ਕੰਟੈਂਟ ਨਹੀਂ ਦੇਖੀਦੇ।
ਤੇ ਬਾਕੀ ਚਲੋ ਛੱਡੋ ਗੱਲਬਾਤ ਜਿਹੜੀ ਵੀ ਹੋਈ ਆ। ਤੇ ਤੁਸੀਂ ਕੁਛ ਖਾਣਾ ਆ?
ਮੈਂ ਨਾ ਬਸ ਮੰਮੀ ਨਵੀਂ ਨਾ ਹੁਣ ਮਨ ਥੋੜਾ ਕਰੀ ਆ ਤੇ ਮੈਨੂੰ ਆ ਕੋਈ ਚੱਕਰ ਨਹੀਂ।
ਮੰਮਾ ਨੂੰ ਤੇ ਮੰਮਾ ਨੂੰ ਆਪਾਂ ਕੁਛ ਜੂਸ ਵਗੈਰਾ ਪਿਲਾਉਨੇ ਆ, ਫਿਰ ਆਪਾਂ ਕਿੱਧਰ ਰੁਕਦੇ
ਮੰਮੀ ਨੂੰ ਜੂਸ ਪਿਲਾਇਆ। ਅਸੀਂ ਆ ਗਏ ਹਾਂ ਹੁਸ਼ਿਆਰਪੁਰ, ਹੁਣ ਉੱਧਰ ਨੂੰ ਸਿੱਧੇ ਵਿੱਚ ਦੀ ਹੁਸ਼ਿਆਰਪੁਰ ਆ ਗਏ ਟਾਂਡੇ ਤੋਂ, ਟਾਂਡੇ ਵਾਲੇ ਰੋਡ ਤੋਂ ਸਿੱਧੇ ਹੁਸ਼ਿਆਰਪੁਰ ਪਹੁੰਚ ਗਏ ਆ।
ਹਮ
ਆਪਾਂ ਮਾਤਾ ਰਾਣੀ ਦੇ ਦਰਸ਼ਨ ਤੁਹਾਨੂੰ ਵੀ ਕਰਾਉਂਦੇ ਆ, ਆਪ ਵੀ ਕਰਦੇ ਆ। ਸੋ ਆਓ ਸਾਰੇ ਜਣੇ ਮੱਥਾ ਟੇਕਦੇ ਆ, ਆਜੋ। ਹਾਂਜੀ ਲੋ ਜੀ, ਆਪਾਂ ਲੈ ਲਏ ਆ ਫਰੂਟ, ਹੋਰ ਹੋਰ ਦੇ ਤੇ ਆਪਾਂ ਲੈ ਲਿਆ ਕੇਲੇ ਮੌਂਕੀਆਂ ਨੂੰ ਪਾਉਣ ਲਈ।
ਪੈਸੇ ਪਾਤੇ ਜੀ?
ਆ ਲਓ ਫੜੋ, ਅੱਧੀ ਲੈ ਜਾਣੇ, ਆਜੋ ਚਲੀਏ ਵੇ ਕਾਕੇ, ਬਾਏ ਬਾਏ, ਲਵ ਯੂ, ਆ ਜਾ।
ਠੀਕ ਆ ਮਾਤਾ ਜੀ। ਲੈ ਸਵਾਦ ਆ, ਸਵਾਦ ਆ ਨਾ ਲੇਜ਼ ਹੈ?
ਆਹੋ ਕਹਿੰਦੀ। ਲੋ ਜੀ ਪਹਾੜੀ ਏਰੀਆ ਦੇਖੋ ਕਿੰਨਾ ਸੋਹਣਾ ਆ, ਟਰੱਕ ਆਉਂਦਾ ਇੱਧਰ ਇੱਧਰ ਜੀਓ ਸਟੋਨ ਜੀਓ ਸਟੋਨ ਜੀਓ ਸਟੋਨ। ਆ ਜਾ ਇੱਧਰ, ਆ ਜਾ, ਆ ਜਾ ਇੱਧਰ, ਉੱਪਰ ਦੀ ਆ, ਉੱਪਰ ਦੀ ਆ ਨਾ ਯਾਰ, ਆ ਜਾ ਇੱਧਰ, ਆ ਜਾ, ਆ ਜਾਓ ਇੱਧਰ, ਆ ਜਾਓ, ਆ ਜਾਓ ਸਾਰੇ, ਆ ਜਾਓ, ਆ ਜਾ ਜਲਦੀ ਭੱਜ ਕੇ। ਆ ਫੜ ਫੋਨ ਕੱਢ ਕੇ ਦੇ ਦੇ ਮੈਨੂੰ, ਇਹਨਾਂ ਨੇ ਕਿਹੜਾ ਕੁਝ ਕਹਿਣਾ ਆ।
ਮੈਨੂੰ ਡਰ ਬਹੁਤ ਲੱਗਦਾ ਆ। ਲਓ ਜੀ ਆ ਗਏ। ਬਿੱਕੂ ਗੋ, ਬਿੱਕੂ ਗੋ, ਮੈਂ
ਚਲੋ ਦੇਖੀ ਕੈਚ ਕਰਦੇ ਨਾ ਕਰ।
ਨਾ ਬਿੱਕੂ ਗੋ ਆ ਮੰਕੀ। ਹਾਂਜੀ
ਇਹ ਤਾਂ ਉੱਠ ਗਿਆ।
ਆ ਗਈ। ਲਓ ਜੀ, ਇਹ ਤਾਂ ਬ੍ਰੈਡ ਜਿਹੜੇ ਸੀਗੇ ਸੇਵਾ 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 ਹੈ, ਮੁੰਡਾ ਸਾਡਾ ਸੇਵਾ ਕਰਦਾ।
ਉਹ ਯਾਰ ਭੁੱਖੀਆਂ ਆ ਸਾਰੀਆਂ ਹੀ, ਉਹ ਕਿੰਨੀਆਂ ਹੀ ਆ ਨਾਲੇ ਉਹ।
ਕੋਈ ਪੱਠੇ ਪੁੱਠੇ ਨਹੀਂ ਇੱਧਰ ਮਿਲਦੇ ਆ ਨਾ, ਘੱਟ ਵਾ ਇਹ ਇਹਨਾਂ ਦਿਨਾਂ ਨੂੰ।
ਹਾਂ ਪੁੱਤ, ਉਹ ਡਰ ਗਿਆ ਮੰਨੂ, ਡਰਿਆ ਹੋਇਆ ਪੂਰਾ ਹੀ।
ਉਦਾਂ ਤਾਂ ਬਹੁਤ ਗਾਂ ਗਾਂ ਕਰਦਾ ਓਏ।
ਆ ਜਾ
ਉਦਾਂ ਤਾਂ ਮੰਨੂ ਤੂੰ ਗਾਂ ਗਾਂ ਕਰਦਾ, ਹੁਣ ਤੈਨੂੰ ਗਾਂ ਨਹੀਂ ਦਿਖੀ।
ਉਹ ਆਂਟੀ ਆ ਗਈ ਇੱਧਰ ਨੂੰ।
ਇੱਧਰ ਆ, ਇੱਧਰ ਆ ਜਾ। ਨਹੀਂ
ਅਗਰ ਉੱਚਾ ਕਰਕੇ ਪਾਣਾ ਨਾ, ਉਧਰ ਅੱਗੇ ਜਾ ਕੇ ਪਾਈ ਦੇ ਦਿੱਤਾ ਮੈਂ।
ਆ ਤਾਂ ਬਸ
ਆਪਾਂ ਸਾਰੇ ਲਿਫਾਫੇ ਖੋਲ ਲੈਣੇ ਆ।
ਠੀਕ ਆ।
ਮੁੰਡਾ
ਉੱਥੇ ਪਿੱਛੇ ਨਾ ਸੀ ਮ- ਅਸੀਂ ਅੰਕਲ ਮੌਂਕੀਆਂ ਨੂੰ ਪਾਉਂਦੇ ਸੀ ਬਨਾਨਾ, ਉਹ ਭਰਾਵਾ ਉੱਤੇ ਚੜ ਗਈਆਂ ਕੇ ਮੱਝਾਂ,
ਇਹ ਟਿਕੇਗਾ ਇੱਥੇ? ਸਾਡੇ ਕੋਲ ਟਿਕ ਜਾਏਗਾ? ਮੱਝਾਂ ਨਹੀਂ ਹੋਣੀਆਂ, ਗਾਈਆਂ ਹੋਣੀਆਂ।
ਗਾਈਆਂ ਗਾਈਆਂ ਉਹ।
ਗਾਈਆਂ ਵੀ ਆ ਗਈਆਂ ਤੇ ਉਹ ਵੀ ਮੌਂਕੀ ਵੀ।
ਮੱਝਾਂ ਨਹੀਂ ਹੋਣੀਆਂ ਆਂਟੀ ਕਹਿੰਦੇ, ਗਾਈਆਂ ਹੋਣੀਆਂ।
ਆਹੋ ਓਏ
ਮ- ਬੰਗਲਾ ਮੁਖੀ ਕਿੰਨੀ ਕੁ ਦੂਰ ਆ?
ਲੱਗ ਗਈ ਆ।
ਕਿਹੜੇ ਵਾਲੇ ਜਾਣਾ ਤੁਸੀਂ? ਇਹ ਨੇੜੇ ਵਾਲੇ?
ਬੰਗਲ ਮੰਗ ਮੰਗ
ਇਹ ਤਾਂ ਇਹ ਰਹਿ ਗਿਆ, ਥੋੜੀ ਕੁ ਦੂਰ ਹੀ ਹੈ।
ਜਿਹੜਾ ਇੱਥੇ ਲੱਗ
ਬੰਗਲ ਬੰਗਲਾ ਮੁਖੀ
ਇਹ ਇਹਦੇ ਨਾਲ ਆਹੋ, ਇਹ ਦੋ ਹੈ ਨਾ, ਇੱਕ ਤਾਂ ਹਿਮਾਚਲ ਚ ਹੈ।
ਨਹੀਂ, ਜਿਹੜੀ ਇੱਥੇ ਆ।
ਆਹੋ, ਤੇ ਨੇੜੇ ਹੀ ਹੈ,
ਠੀਕ ਹੈ,
ਆ ਲੱਗੇ ਹੀ ਹੋਣਾ, ਆ ਗਾਂ ਹੀ ਹੋਣਾ, ਉਹ ਉੱਥੇ ਹੀ ਹੋਣਾ।
ਦਸ ਵੀਹ ਮਿੰਟ ਦਾ ਰਸਤਾ ਹੈ।
ਠੀਕ ਠੀਕ ਹੈ। ਨੰਨੂ ਠਹਿਰ ਜਾ ਇੱਥੇ।
ਲੈ ਜਾ ਤੂੰ ਕਹਿਣਾ
ਉਹ ਥੋੜਾ ਜਿਹਾ ਅੱਗੇ ਚੱਲ ਜਾਈਓ, ਗੱਪੇ ਜਾ ਕੇ ਪਾਈਓ ਫੇਰ ਇਹਨੂੰ।
ਲੋ ਜੀ, ਦੇਖ ਲਓ ਜੀ ਬ੍ਰੈਡ ਸਾਰੇ।
ਆ ਜਾਓ।
ਆਂਦਾ ਇਹ ਆਉਂਦਾ ਨਹੀਂ ਹੁਣ, ਵੇਖੋ ਆਉਂਦਾ ਨਹੀਂ ਹੁਣ।
ਮੰਨੂ ਚੱਲ ਹੁਣ ਪੁੱਤ।
ਪਹਿਲੇ ਤਾਂ ਇਹਨੂੰ ਪਾ ਦਿਓ ਇੱਥੇ ਹੀ। ਪਾ ਦਿਓ, ਚਲੋ।
ਇਹਨੂੰ ਪਤਾ ਆ ਵੀ ਗਾਂ ਨੇ ਮਾਰ
ਆ ਲੈ, ਸਾਈਡ ਤੇ ਨਿਕਲ ਜਾ।
ਉਹ ਦੇਖੋ ਕਿੰਨੀਆਂ ਮੱਝਾਂ, ਦੇਖੋ ਮੱਝਾਂ ਹੀ ਆ।
ਮੱਝਾਂ ਗਾਂ ਮੈਨੂੰ ਤਾਂ ਆਪ ਨੂੰ ਨਹੀਂ ਪਤਾ। ਦੇਖੋ ਇਹ ਇਹਨੂੰ ਤਾਂ ਨਹੀਂ ਪੈਣਗੀਆਂ ਫੋਨ ਨੂੰ। ਉਹ ਆ ਗਈਆਂ, ਬਿੱਕੂ ਵੱਲ ਆ ਗਈਆਂ। ਇਹ ਬਿੱਕੂ ਤੁਹਾਡੇ ਵੱਲ। ਬਿੱਕੂ ਖੁਦ ਡਰਦੇ। ਓ ਮੰਮਾ। ਤੇ ਹੁਣ ਆਪਾਂ ਪਹੁੰਚ ਚੁੱਕੇ ਇੱਥੇ ਲਾਗੇ, ਦੋ ਚਾਰ ਕੁ ਮਿੰਟ ਦਾ ਰਸਤਾ ਰਹਿ ਗਿਆ ਆ।
ਹੁਣ ਨਾ ਖੜਾ ਹੋਵੀਂ
ਮਨਵੀਰ ਸਾਡਾ ਜਿਹੜਾ ਸੀਗਾ ਉਹ ਉਹਦੇ ਖੜਾ ਤਾਕੀ 'ਚ ਵੱਜਾ ਜਾ ਕੇ।
ਬਾਕੀ ਇਹ ਮੱਝਾਂ
ਤੇ
ਆਂਡੀ, ਖੜਾ ਹੋਣਾ, ਬਹਿ ਜਾ।
ਬਸ ਜਿਹੜਾ ਕੱਲ ਦਾ ਜਿਹੜਾ ਵਲੌਗ ਹੋਊਗਾ ਨਾ, ਉਹ ਚ ਆਪਾਂ ਹਾਂ
ਥੋੜਾ ਜਿਹਾ ਕੱਲ ਦਿਖਾ ਦਾਂਗੇ ਜਿੰਨਾ ਕੁ ਮਾਤਾ ਦਾ ਬਣਾਵਾਂਗੇ, ਦੋ ਕੁ ਮਿੰਟ, ਦੋ ਚਾਰ ਮਿੰਟ ਦਾ ਮਾਤਾ ਜੀ ਦਾ, ਤੇ ਉਹ ਮਾਤਾ ਰਾਣੀ ਦਾ ਤੁਹਾਨੂੰ ਆਪਾਂ ਕੱਲ ਦੇ ਵਲੋਗ 'ਚ ਦਿਖਾ ਦਾਂਗੇ।
ਦੋ ਚਾਰ ਮਿੰਟ ਦਾ। ਹਾਂ
ਸੋ ਅੱਜ ਟਾਈਮ ਜ਼ਿਆਦਾ ਹੋ ਗਿਆ ਆ, ਤੇ ਬਾਕੀ ਸਾਰੇ ਜਣੇ ਇੰਨਾ ਪਿਆਰ ਕਰਦੇ ਆ, ਸਪੋਰਟ ਕਰਦੇ ਆ, ਲਵ you all. ਤੇ ਇੱਧਰ ਸਾਨੂੰ ਆ ਕੇ ਥੋੜਾ ਸਾਡਾ ਮਨ ਵਧੀਆ ਰਿਲੈਕਸ ਹੋ ਗਿਆ।
ਹਾਂ, ਮੂਡ ਬਹੁਤ ਜ਼ਿਆਦਾ ਆਫ ਸੀਗਾ, ਇਸ ਕਰਕੇ ਇੱਧਰ ਸਹੀ ਹੋ ਗਿਆ।
ਸੋ ਬਹੁਤ ਮਜ਼ਾ ਆਇਆ, ਮਜ਼ਾ ਬਹੁਤ ਆਇਆ। ਗਊ ਗਊਸ਼ਾਲਾ ਨੂੰ ਆਪਾਂ ਉਹ ਪਾਏ ਬ੍ਰੈਡ ਤੇ ਬਹੁਤ ਵਧੀਆ ਲੱਗਾ ਤੇ ਚਿੱਲ ਕੀਤਾ ਪੂਰਾ। ਉਧਰੋਂ ਆਪਾਂ ਮੌਂਕੀਆਂ ਨੂੰ ਵੀ ਪਾਇਆ, ਉਦੋਂ ਵੀ ਆ ਮੌਂਕੀ ਇਕੱਠੇ ਹੋ ਕੇ ਕਿੰਨੇ ਆ।
ਮੌਕੇ ਸਾਰੇ ਇਕੱਠੇ ਹੋ ਗਏ ਸੀ। ਮਨਵੀਰ ਸੁੱਤਾ ਪਿਆ ਸੀ, ਸੁੱਤਾ ਹੀ ਉੱਠ ਗਿਆ ਉਹ।
ਆ ਹੁਣ ਦੌੜ ਕੇ ਗਾਈਆਂ ਗਾਈਆਂ ਕਰ ਦਿੰਦਾ, ਹੁਣ ਗਾਂਹ ਹੋ ਗਏ।
ਹਾਂ ਵੀਰ, ਪੈਟਰੋਲ ਪੰਪ ਦੇ ਕਿੱਥੇ ਆ?
ਹਾਂ, ਪੈਟਰੋਲ
ਤੇਲ ਨਹੀਂ ਗੱਡੀ 'ਚ
ਪੰਪ
ਹੁਣ Petrol pump.
ਹੈਂ, ਦੇਖ ਕਿੱਥੇ।
ਆਉਣਾ ਆ ਇੱਥੇ ਕਿਤੇ ਤਾਂ।
ਸੋ ਆਪਾਂ ਅੱਜ ਬਲੌਗ ਦਾ ਕਰਦੇ ਆ ਐਂਡ। ਬਾਕੀ love you all, thank you so much, bye bye.